Ludhiana ਦੇ ਗਿੱਲ ਰੋਡ ਉੱਪਰ ਇੱਕ ਗੱਡੀ ਦੇ ਖਰਾਬ ਹੋਣ ਕਾਰਨ ਘੱਟੋ ਘੱਟ ਤਿੰਨ ਕਿਲੋਮੀਟਰ ਲੰਬਾ ਜਿਹੜਾ ਹੈ ਜਾਮ ਦੇਖਣ ਨੂੰ ਮਿਲ ਰਿਹਾ ਹੈਗਾ।
Dholewal ਪੁੱਲ ਤੋਂ ਉਤਰ ਕੇ ਆ ਰਹੇ ਬਾਈ, ਅੱਧਾ ਘੰਟਾ ਹੋ ਗਿਆ, ਟ੍ਰੈਫਿਕ ਬਹੁਤ ਜਾਮ ਆ ਪਿੱਛੇ, ਸੜਕ ਦਾ ਬਹੁਤ ਮਾੜਾ ਹਾਲ ਆ ਭਾਜੀ।
ਇਹਨਾਂ ਦੋਨਾਂ ਗੱਡੀਆਂ ਨੂੰ ਜਿਹੜਾ ਧੱਕਾ ਲਗਾ ਕੇ ਸਾਈਡ ਤੇ ਕਰਨ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਾਫੀ ਹੋ ਗਈ, ਪੰਜ ਛੇ ਕਿਲੋਮੀਟਰ ਤੱਕ ਹੋ ਗਿਆ। Dholewal ਚੌਂਕ ਤੋਂ ਹੈਗਾ, ਪੌਣਾ ਘੰਟਾ ਹੋ ਗਿਆ ਸਾਨੂੰ ਇੱਥੇ ਫਸਿਆ ਹੋਇਆ ਨੂੰ, ਮਸਾਂ ਨਿਕਲਣ ਲੱਗਿਆ ਹੁਣ। ਪਾਣੀ ਬਹੁਤ ਜਗ੍ਹਾ ਖੜਾ ਹੋਇਆ ਜੀ, ਬਹੁਤ ਟੋਏ, ਵੱਡੇ ਵੱਡੇ ਟੋਏ, ਸਕੂਟਰੀ ਐਕਟਿਵਾ ਤਾਂ ਨਿਕਲਦੀ ਹੀ ਨਹੀਂ ਹੈਗੀ।
ਘੱਟੋ ਘੱਟ ਭਾਜੀ ਡੇਢ ਘੰਟੇ ਤੋਂ ਦੋ ਘੰਟਾ ਲੱਗ ਗਿਆ। ਆਹ ਤੁਸੀਂ ਦੇਖੋ ਟੋਇਆਂ ਦਾ, ਆਹ ਤੁਹਾਡੇ ਸਾਹਮਣੇ ਆ ਨਾਲੇ।
Ludhiana ਦੇ ਗਿੱਲ ਰੋਡ ਉੱਪਰ ਇੱਕ ਗੱਡੀ ਦੇ ਖਰਾਬ ਹੋਣ ਕਾਰਨ ਘੱਟੋ ਘੱਟ ਤਿੰਨ ਕਿਲੋਮੀਟਰ ਲੰਬਾ ਜਿਹੜਾ ਹੈ ਜਾਮ ਦੇਖਣ ਨੂੰ ਮਿਲ ਰਿਹਾ ਹੈਗਾ। ਇੱਥੇ ਇੱਕ ਇੱਕ ਜਿਹੜੀ ਗੱਡੀ ਖਰਾਬ ਹੋਈ ਹੈਗੀ ਆ ਔਰ ਦੂਸਰੇ ਪਾਸੇ ਇੱਕ ਹੋਰ ਵੇਰਕਾ ਦੀ ਜਿਹੜੀ ਗੱਡੀ ਖਰਾਬ ਹੋਣ ਕਾਰਨ ਪਿੱਛੇ ਤੱਕ ਜਿਹੜਾ ਹੈਗਾ ਲੰਬਾ ਜਾਮ ਲੱਗ ਚੁੱਕਾ ਹੈਗਾ। ਹਾਲਾਂਕਿ ਇਹਨਾਂ ਦੋਨਾਂ ਗੱਡੀਆਂ ਨੂੰ ਜਿਹੜਾ ਧੱਕਾ ਲਗਾ ਕੇ ਸਾਈਡ ਤੇ ਕਰਨ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਦੱਸਦੀ ਹੈ ਕਿ Gill Chowk ਤੋਂ ਲੈ ਕੇ Dholewal ਪੁਲ ਚੌਂਕ ਉਤਰਨ ਤੱਕ ਜਿਹੜਾ ਹੈਗਾ ਤਿੰਨ ਕਿਲੋਮੀਟਰ ਲੰਬਾ ਜਾਮ ਲੱਗ ਚੁੱਕਾ ਹੈਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਕਾਰਾਂ ਵਾਲੇ ਵਹੀਕਲਸ, ਟੂ ਵੀਲਰ ਹੋਣ ਜਾਂ ਫਿਰ ਬੱਸਾਂ ਹੋਣ, ਇੱਥੇ ਤੱਕ ਕਿ ਪੁਲਿਸ ਦੀਆਂ ਗੱਡੀਆਂ ਵੀ ਜਿਹੜੀਆਂ ਨੇ ਜਾਮ ਦੇ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਰਨ ਹੈ ਕਿ Gill Chowk ਦੇ ਪੁਲ ਉੱਪਰ ਜਿਹੜਾ ਪੁਲ Dholewal ਤੋਂ ਬੱਸ ਸਟੈਂਡ ਦੀ ਤਰਫ ਜਾ ਰਿਹਾ ਹੈਗਾ, ਉਸ ਪੁਲ ਦੇ ਉੱਪਰ ਦੋ ਗੱਡੀਆਂ ਖਰਾਬ ਹੁੰਦੀਆਂ ਨੇ। ਖਰਾਬ ਹੋਣ ਤੋਂ ਬਾਅਦ ਜਿਹੜਾ ਟੋਇੰਗ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਸਾਈਡ ਤੇ ਜਿਹੜਾ ਨਹੀਂ ਕੀਤਾ ਜਾਂਦਾ, ਉਸ ਤੋਂ ਬਾਅਦ ਲੰਬਾ ਜਾਮ ਲੱਗ ਜਾਂਦਾ ਹੈਗਾ, ਗੱਡੀਆਂ ਜਿਹੜੀਆਂ ਨੇ ਖਰਾਬ ਹੋ ਜਾਂਦੀਆਂ ਨੇ। ਵੀਰਾ ਜੀ, ਗੱਡੀ ਖਰਾਬ ਹੋ ਗਈ ਸੀ? ਕੀ ਹੋ ਗਿਆ ਸੀ?
ਗੱਡੀ ਖਰਾਬ ਉਹ ਬਾਈ ਯਾਰ ਐਵੇਂ ਉਹ ਗੱਡੀ ਖਰਾਬ ਹੋ ਗਈ ਬਾਈ, ਤੁਰਦੀ ਨਹੀਂ ਅੱਗੇ।
ਗੱਡੀ ਦੇ ਖਰਾਬ ਹੋਣ ਤੋਂ ਬਾਅਦ ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ, ਪੁਲਿਸ ਦੀਆਂ ਗੱਡੀਆਂ ਵੀ ਜਿਹੜੀਆਂ ਨੇ ਰਾਹ ਦੇ ਵਿੱਚ ਫਸ ਚੁੱਕੀਆਂ ਨੇ, ਲੰਬੇ ਜਾਮ 'ਚ ਫਸੀਆਂ ਹੋਈਆਂ ਨੇ ਔਰ ਇਸ ਵਕਤ ਦੂਸਰੀ ਗੱਡੀ ਜਿਹੜੀ ਉਹਨਾਂ ਨੇ ਮੰਗਵਾਈ ਆ, ਉਹਦੇ ਨਾਲ ਟੋ ਕਰਕੇ ਜਿਹੜੀ ਆ ਸਾਈਡ ਤੇ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਲੇਕਿਨ ਜਾਮ ਤੁਸੀਂ ਦੇਖ ਸਕਦੇ ਹੋ, ਤਿੰਨ ਕਿਲੋਮੀਟਰ ਲੰਬਾ ਜਾਮ ਜਿਹੜਾ ਪੁਲ ਦੇ ਉੱਪਰ ਲੱਗ ਚੁੱਕਾ ਹੈਗਾ। ਕਾਰਾਂ ਔਰ ਟੂ ਵੀਲਰ ਵਾਲੇ ਲਗਾਤਾਰ ਪਿਛਲੇ ਅੱਧੇ ਘੰਟੇ ਤੋਂ ਇਸ ਜਾਮ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਸੜਕ ਦੇ ਉੱਤੇ ਬਰਸਾਤ ਦਾ ਪਾਣੀ ਔਰ ਟੋਏ ਟਿੱਬੇ ਵੀ ਪੁਲ ਦੇ ਉੱਪਰ ਨੇ, ਲੇਕਿਨ ਸਭ ਤੋਂ ਬੜੀ ਜਿਹੜੀ ਸਮੱਸਿਆ ਸੀ, ਕਾਰਨ ਸੀ ਗੱਡੀਆਂ ਦੇ ਖਰਾਬ ਹੋਣ ਕਾਰਨ ਜਿਹੜਾ ਹੈਗਾ ਲੰਬਾ ਜਾਮ ਇਸ ਜਗ੍ਹਾ ਤੇ ਲੱਗਿਆ। ਜਗਰਾਉਂ ਪੁਲ ਤੋਂ ਲੈ ਕੇ Dholewal ਪੁਲ ਤੱਕ ਇਹ ਲੰਬਾ ਜਾਮ ਜਿਹੜਾ ਹੈਗਾ ਦੇਖਣ ਨੂੰ ਮਿਲਿਆ ਔਰ ਲੋਕ ਤਕਰੀਬਨ ਅੱਧੇ ਪੌਣੇ ਘੰਟੇ ਤੋਂ ਇਸ ਜਾਮ ਦੇ ਅੰਦਰ ਫਸੇ ਹੋਏ ਨਜ਼ਰ ਆ ਰਹੇ ਨੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live। ਤਸਵੀਰਾਂ Gill Chowk ਪੁਲ ਦੇ ਉੱਪਰ ਦੀਆਂ ਨੇ, ਜਿੱਥੇ ਭਾਰੀ ਟ੍ਰੈਫਿਕ ਜਾਮ ਹੋਈ ਸੀਗੀ ਔਰ ਕਾਰਨ ਸੀਗਾ ਦੋ ਗੱਡੀਆਂ ਖਰਾਬ ਹੋਈਆਂ। Gill Chowk ਦੇ ਪੁਲ ਤੋਂ ਲੈ ਕੇ ਜਿਹੜਾ ਹੈਗਾ Dholewal ਸਮਰਾਲਾ ਚੌਂਕ ਤੱਕ ਜਿਹੜਾ ਇਹ ਲੰਬਾ ਜਾਮ ਗੱਡੀਆਂ ਦਾ ਲੱਗਿਆ, ਕਾਰਨ ਇਹ ਹੈ ਕਿ ਦੋ ਗੱਡੀਆਂ ਜਿਹੜੀਆਂ ਖਰਾਬ ਹੋਈਆਂ। ਤੁਹਾਨੂੰ ਦੱਸ ਦਈਏ, ਜਿਹੜੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ ਇਹ Gill Chowk ਪੁਲ ਦੀਆਂ ਨੇ। Dholewal ਤੋਂ ਬੱਸ ਸਟੈਂਡ ਨੂੰ ਜਾਂਦਾ ਹੋਇਆ ਪੁਲ ਜਿਹੜਾ, ਜਿਸ ਉੱਪਰ ਗੱਡੀ ਜਿਹੜੀ ਹੈ ਖਰਾਬ ਹੁੰਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਲੰਬਾ ਜਾਮ ਦੇਖਣ ਨੂੰ ਮਿਲਦਾ, ਤਕਰੀਬਨ ਅੱਧੇ ਪੌਣੇ ਘੰਟੇ ਤੋਂ ਜਾਮ ਦੇ ਵਿੱਚ ਫਸੇ ਹੋਏ ਜਿਹੜੇ ਇਹ ਕਾਰ ਚਾਲਕ, ਟੂ ਵੀਲਰ ਵਾਲੇ, ਆਟੋ ਵਾਲੇ ਜਿਹੜੇ ਨੇ ਲਗਾਤਾਰ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਸੀਗੇ ਔਰ ਤਿੰਨ ਕਿਲੋਮੀਟਰ ਲੰਬਾ ਇਹ ਜਾਮ ਜਿਹੜਾ ਸੀਗਾ, ਪੂਰਾ ਜਾਮ ਜਿਹੜਾ ਸਿਰਫ ਇੱਕ ਗੱਡੀ ਦੇ ਖਰਾਬ ਹੋਣ ਕਾਰਨ ਦੇਖਣ ਨੂੰ ਮਿਲਿਆ। ਔਰ ਇਸ ਵਕਤ ਤੁਸੀਂ ਇਹ ਤਸਵੀਰਾਂ Gill Chowk ਪੁਲ ਉੱਪਰ ਦੀਆਂ ਦੇਖ ਰਹੇ ਹੋ, ਜਿਹੜੀਆਂ Dholewal ਪੁਲ ਤੱਕ ਜਿਹੜੀਆਂ ਜਾਮ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਈ, ਕਿੰਨਾ ਕੁ ਲੰਬਾ ਜਾਮ ਲੱਗਿਆ ਹੋਇਆ?
ਕਾਫੀ ਹੋ ਗਿਆ, ਪੰਜ ਛੇ ਕਿਲੋਮੀਟਰ ਤੱਕ ਹੋਊਗਾ। Dholewal ਚੌਂਕ ਤੋਂ ਹੈਗਾ, ਪੌਣਾ ਘੰਟਾ ਹੋ ਗਿਆ ਸਾਨੂੰ ਇੱਥੇ ਫਸਿਆ ਹੋਇਆ ਨੂੰ, ਮਸਾਂ ਨਿਕਲਣ ਲੱਗਿਆ ਹੁਣ। ਹਾਂ,
ਬਿਲਕੁਲ, ਇੱਥੇ ਨਾ ਦੋ ਗੱਡੀਆਂ ਖਰਾਬ ਹੋਣ ਕਰਕੇ ਜਾਮ ਲੱਗਿਆ, ਪਿੱਛੇ ਕੀ ਹਾਲਾਤ ਆ?
ਪਾਣੀ ਬਹੁਤ ਜਗ੍ਹਾ ਖੜਾ ਹੋਇਆ ਜੀ, ਬਹੁਤ ਟੋਏ, ਵੱਡੇ ਵੱਡੇ ਟੋਏ, ਸਕੂਟਰੀ ਐਕਟਿਵਾ ਤਾਂ ਨਿਕਲਦੀ ਹੋਈ ਨਹੀਂ ਹੈਗੀ। ਉਹ ਬਾਰਿਸ਼ ਕਰਕੇ ਬਹੁਤ ਜ਼ਿਆਦਾ ਵੱਡੇ ਵੱਡੇ ਟੋਏ ਆ। ਦੋ ਤਿੰਨ ਤਾਂ ਦੋ ਜਨਾਨੀਆਂ ਵਿਚਾਰੀਆਂ ਡਿੱਗੀਆਂ ਰਸਤੇ 'ਚ ਪਾਣੀ ਦੇ ਕਰਕੇ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ?
ਸਾਨੂੰ ਪੌਣਾ ਘੰਟਾ ਹੋ ਗਿਆ ਫਸਿਆ ਹੋਇਆ ਨੂੰ, ਹੁਣ ਮਾੜਾ ਜਿਹਾ ਰਸਤਾ ਖੁੱਲਿਆ ਲੱਗਦਾ।
ਆਪਾਂ ਗੱਲ Gill Chowk ਪੁਲ ਦੇ ਉੱਤੇ ਪੂਰਾ ਜਾਮ ਸੀਗਾ, ਤੁਸੀਂ ਕਿਸ ਤਰਫ ਤੋਂ ਆ ਰਹੇ ਹੋ?
ਮੈਂ ਵੀ ਭਾਜੀ Gill Chowk ਦੇ ਉਧਰੋਂ ਹੀ ਆ ਰਿਹਾ, ਉਹਦੇ ਪੂਰਾ ਜਾਮ, ਪਾਣੀ ਭਰਿਆ ਹੋਇਆ, ਪੂਰਾ ਰਸ਼ ਦਾ ਬੁਰਾ ਹਾਲ ਆ। ਮੈਨੂੰ ਘੰਟਾ ਲੱਗ ਗਿਆ ਇੱਥੇ ਆਂਦੇ ਆਂਦੇ ਨੂੰ। ਆਹ ਮੋਟਰਸਾਈਕਲ ਦੇਖੋ ਬੰਦ ਹੋਣ ਵਾਲਾ ਹੋ ਗਿਆ ਮੇਰਾ ਆਪ ਖਰਾਬ, ਧੱਕੇ ਲਾ ਕੇ ਕੱਢਿਆ ਸੀ ਤਾਂ। ਇੰਨੇ ਟੋਏ ਵੀ ਏਡੇ ਏਡੇ ਹੋਏ ਪਏ ਆ, ਪੱਥਰ ਬਹੁਤ ਜ਼ਿਆਦਾ ਬਣਿਆ ਹੋਇਆ, ਬਹੁਤ ਬੁਰਾ ਹਾਲ ਆ।
ਔਰ ਇੱਥੇ ਜਿਹੜੀਆਂ ਨੇ ਪੁਲ ਦੇ ਉੱਤੇ ਨਾ ਦੋ ਗੱਡੀਆਂ ਖਰਾਬ ਹੋ ਗਈਆਂ ਸੀ, ਕੁਝ ਜਾਮ ਤਾਂ ਵੀ ਲੱਗਿਆ ਹੋਇਆ ਸੀ। ਕਿੰਨਾ ਸਮਾਂ ਜਿਹੜੀਆਂ ਇੱਥੇ ਗੱਡੀਆਂ ਫਸੀਆਂ ਰਹੀਆਂ?
ਘੱਟੋ ਘੱਟ ਭਾਜੀ ਡੇਢ ਘੰਟੇ ਤੋਂ ਦੋ ਘੰਟਾ ਲੱਗ ਗਿਆ। ਆਹ ਤੁਸੀਂ ਦੇਖੋ ਟੋਇਆਂ ਦਾ, ਆਹ ਤੁਹਾਡੇ ਸਾਹਮਣੇ ਆ, ਨਾਲੇ ਟੋਇਆਂ ਦਾ ਕਿੰਨਾ ਬੁਰਾ ਹਾਲ ਆ। ਤੇ ਆਹ ਸਾਡੇ ਮੋਟਰਸਾਈਕਲ ਵੀ ਖੜਕੇ ਪਏ ਆ, ਬੰਦ ਹੋ ਕੇ ਧੱਕੇ ਲਾ ਕੇ ਕੱਢਦੇ ਪਏ ਆ ਨਾ, ਬਹੁਤ ਬੁਰਾ ਹਾਲ, ਬਹੁਤ।
ਔਰ ਜਿਹੜੇ ਲੋਕ ਜਾਮ 'ਚ ਫਸੇ ਸੀਗੇ, ਮੰਨ ਲਓ ਕਿਸੇ ਦੀ ਗੱਡੀ 'ਚ ਪੈਟਰੋਲ ਘੱਟ ਆ, ਉਹ ਤਾਂ ਰਾਹ 'ਚ ਹੀ ਫਸ ਗਿਆ।
ਉਹ ਤਾਂ ਭਾਜੀ ਫਿਰ ਵਿੱਚ ਧੱਕਾ ਲਾਈ ਜਾਂਦੇ ਪਾਣੀ ਦੇ ਵਿੱਚੋਂ। ਹੁਣ ਸਾਡੇ ਵਰਗੇ ਦਾ ਮੋਟਰਸਾਈਕਲ ਬੰਦ ਹੋ ਗਿਆ, ਪਲੱਗ ਖਰਾਬ ਹੋ ਗਿਆ, ਧੱਕੇ ਲਾ ਲਾ ਕੇ ਕੱਢਿਆ ਨਾ, ਇਹਨਾਂ 'ਚ ਕਿੱਕ ਹੁੰਦੀ ਆ। ਅਸੀਂ ਤਾਂ ਉਹੀ ਬੁਰੇ ਹਾਲ ਬਰੇ ਫਸ ਗਏ। ਗੱਡੀਆਂ ਵਾਲੇ ਉੱਤੋਂ ਪਾਣੀ ਪਾਉਂਦੇ ਆ ਨਾਲ ਜਾਂਦੇ ਜਾਂਦੇ, ਬਹੁਤ ਬੁਰਾ ਹਾਲ ਆ ਭਾਜੀ, ਬਹੁਤ ਬੁਰਾ ਹਾਲ, ਕੀ ਕਰੀਏ।
ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇੱਕ ਤਾਂ ਬਰਸਾਤਾਂ ਨੇ ਜਿਹੜੀ ਇਹ ਦਿੱਕਤ ਖੜੀ ਕੀਤੀ, ਉਸ ਤੋਂ ਬਾਅਦ ਇਸ ਪੁਲ ਦੇ ਉੱਤੇ ਖਰਾਬ ਗੱਡੀਆਂ ਕਾਰਨ ਲੰਬਾ ਜਾਮ ਜਿਹੜਾ ਉਹ ਦੇਖਣ ਨੂੰ ਮਿਲਿਆ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.